ਦੋਸਤੋ, ਅੱਜ ਦੀਆਂ ਦੋ ਖਬਰਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਖਬਰ ਜਲੰਧਰ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਜਲੰਧਰ ਦੇ ਰੋਡ ਤੇ ਵਾਪਰਿਆ ਭਿਆਨਕ ਹਾਦਸਾ, ਅਤੇ ਦੂਜੀ ਖਬਰ ਜਿਹੜੀ ਆ ਉਹ ਭੁੰਗਾ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਇੱਕ ਨੌਜਵਾਨ ਨੇ ਪੰਜਾਬ ਦਾ ਕੀਤਾ ਨਾਂ ਰੋਸ਼ਨ। ਇਹਨਾਂ ਦੋਨਾਂ ਖਬਰਾਂ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਜਿਹੜੀ ਪਹਿਲੀ ਖਬਰ ਜਲੰਧਰ ਤੋਂ ਆ ਰਹੀ ਆ, ਦੱਸਿਆ ਇਹ ਜਾ ਰਿਹਾ ਕਿ ਜਲੰਧਰ ਜੰਮੂ ਹਾਈਵੇ ਜਿਹੜਾ ਰੋਡ ਆ, ਉੱਥੇ ਰੋਡਵੇਜ ਬੱਸ ਦਾ ਟਿੱਪਰ ਦੇ ਨਾਲ ਜ਼ਬਰਦਸਤ ਟਕਰਾਅ ਹੋ ਗਿਆ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੀ ਰੋਡਵੇਜ ਬੱਸ ਆ, ਉਹ ਉਹਦਾ ਕਿੰਨਾ ਭਾਰੀ ਨੁਕਸਾਨ ਹੋ ਗਿਆ ਹੈ, ਕਿੱਦਾਂ ਉਹਦੀ ਭੰਨ ਤੋੜ ਜਿਹੜੀ ਹੋ ਗਈ ਆ। ਦੱਸਿਆ ਇਹ ਜਾ ਰਿਹਾ ਹੈ ਕਿ ਉਸ ਬੱਸ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਸਵਾਰੀਆਂ ਸਨ, ਪਰ ਜਾਣਕਾਰੀ ਦੇ ਮੁਤਾਬਿਕ ਇਹ ਦੱਸਿਆ ਜਾ ਰਿਹਾ ਕਿਸੇ ਵੀ ਸਵਾਰੀ ਦਾ ਜਿਹੜਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਜਦੋਂ ਉਹ ਬੱਸ ਟਿੱਪਰ ਦੇ ਨਾਲ ਵੱਜੀ ਤਾਂ ਤੁਰੰਤ ਹੀ ਉੱਥੋਂ ਦੇ ਜਿਹੜੇ ਰਾਹਗੀਰ ਆ ਅਤੇ ਉੱਥੋਂ ਦੇ ਜਿਹੜੇ ਲੋਕ ਆ, ਉਹਨਾਂ ਦੀ ਮਦਦ ਦੁਆਰਾ ਉਹਨਾਂ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ, ਤਾਂ ਉਹਨਾਂ ਨੂੰ ਤੁਰੰਤ ਹੀ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਜਲੰਧਰ ਤੋਂ ਜੰਮੂ ਰੋਡ ਹਾਈਵੇ ਤੋਂ ਆ ਰਹੀ ਆ। ਜਿਹੜੀ ਰੋਡਵੇਜ ਬੱਸ ਆ, ਉਹ ਇੱਕ ਟਿੱਪਰ ਦੇ ਨਾਲ ਜਾ ਟਕਰਾਈ। ਦੋਨਾਂ ਦੋਨਾਂ ਚੀਜ਼ਾਂ ਦਾ ਇੰਨਾ ਜ਼ਬਰਦਸਤ ਟਕਰਾਅ ਹੋ ਗਿਆ ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੀ ਰੋਡਵੇਜ ਬੱਸ ਆ, ਮੂਹਰੇ ਜਿਹੜੀ ਉਹਦੀ ਸਾਰਾ ਜਿਹੜਾ ਸਿਸਟਮ ਹੁੰਦਾ, ਕਿੱਦਾਂ ਉਹਦਾ ਤੋੜ ਭੰਨ ਹੋ ਗਈ ਆ, ਸੀਸੇ ਟੁੱਟ ਗਏ ਆ, ਕਿੰਨੀ ਉਹਦੇ ਨਾਲ ਜ਼ਬਰਦਸਤ ਹੋਈ ਆ ਕਿ ਜਿਹੜਾ ਮੂਹਰਲਾ ਹਿੱਸਾ ਜਿਹੜਾ ਬੱਸ ਦਾ ਪੂਰੀ ਜ਼ਬਰ ਤਰੀਕੇ ਨਾਲ ਜਿਹੜਾ ਨੁਕਸਾਨਿਆ ਗਿਆ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਰ ਹਲੇ ਇਹ ਜਾਣਕਾਰੀ ਨਹੀਂ ਆਈ ਕਿ ਜਿਹੜਾ ਇਹ ਜ਼ਬਰਦਸਤ ਭਿਆਨਕ ਹਾਦਸਾ ਹੋਇਆ ਏ, ਵਾਪਰਿਆ ਏ, ਇਹਦਾ ਜਿਹੜਾ ਕਸੂਰਵਾਰ ਜਿਹੜਾ ਉਹ ਰੋਡਵੇਜ ਬੱਸ ਚਲਾਉਣ ਵਾਲੇ ਦਾ ਕਸੂਰ ਆ ਜਾਂ ਜਿਹੜਾ ਟਿੱਪਰ ਚਲਾ ਰਿਹਾ ਸੀ ਉਹਦਾ ਕਸੂਰ ਆ। ਹਲੇ ਇਹਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਜਲੰਧਰ ਤੋਂ ਆ ਰਹੀ ਹੈ, ਜਲੰਧਰ ਦੇ ਜੰਮੂ ਹਾਈਵੇ ਤੋਂ ਆ ਰਹੀ ਹੈ ਕਿ ਇੱਕ ਜਿਹੜੀ ਰੋਡਵੇਜ ਬੱਸ ਆ, ਉਹਦਾ ਜਿਹੜਾ ਭਿਆਨਕ ਟਕਰਾਅ ਹੋਇਆ ਹੈ ਇੱਕ ਟਿੱਪਰ ਦੇ ਨਾਲ, ਤਾਂ ਜਿਹੜੀ ਉਹ ਬੱਸ ਸੀ ਬਹੁਤ ਜ਼ਿਆਦਾ ਸਵਾਰੀਆਂ ਨਾਲ ਭਰੀ ਸੀ, ਤਾਂ ਸਵਾਰੀਆਂ ਜਿਹੜੀਆਂ ਪੂਰੇ ਰੂਪ ਦੇ ਨਾਲ ਜ਼ਖਮੀ ਹੋ ਗਈਆਂ ਨੇ ਤੇ ਜਿਹੜੇ ਉੱਥੋਂ ਦੇ ਰਾਹਗੀਰ ਆ, ਉਹਨਾਂ ਦੀ ਮਦਦ ਦੁਆਰਾ ਉਹਨਾਂ ਨੂੰ ਬਾਹਰ ਕੱਢ ਕੇ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਹੈ। ਪਰ ਦੂਜੇ ਪਾਸੇ ਗੱਲ ਇਹ ਸੁਣਨ ਨੂੰ ਮਿਲ ਮਿਲ ਰਹੀ ਆ ਕਿ ਜਿਹੜੇ ਉਸ ਬੱਸ ਵਿੱਚ ਸਵਾਰੀਆਂ ਸਨ, ਹਲੇ ਵੀ ਕਿਸੇ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਜਿਹੜਾ ਬੱਸ ਚਲਾ ਰਿਹਾ ਸੀ ਉਹ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਜਲੰਧਰ ਤੋਂ ਆ ਰਹੀ ਆ, ਜੰਮੂ ਹਾਈਵੇ ਤੇ ਜਿਹੜਾ ਇਹ ਜ਼ਬਰਦਸਤ ਭਿਆਨਕ ਹਾਦਸਾ ਵਾਪਰਿਆ ਹੈ ਸੜਕ ਦੇ ਉੱਪਰ। ਜਿਹੜੀ ਰੋਡਵੇਜ ਬੱਸ ਆ, ਉਹ ਟਿੱਪਰ ਦੇ ਨਾਲ ਜਿਹੜੀ ਜਾ ਟਕਰਾਈ ਆ, ਪਰ ਹਾਲੇ ਖਬਰ ਸਾਹਮਣੇ ਪੂਰੀ ਇਹ ਨਹੀਂ ਆਈ ਆ, ਇਹ ਜਾਣਕਾਰੀ ਨਹੀਂ ਆਈ ਕਿ ਜਿਹੜਾ ਰੋਡਵੇਜ ਬੱਸ ਚਲਾ ਰਿਹਾ ਸੀ ਕਸੂਰ ਉਸਦਾ ਸੀ ਕਿ ਜਿਹੜਾ ਟਿੱਪਰ ਚਲਾ ਰਿਹਾ ਸੀ ਕਸੂਰ ਉਸਦਾ ਸੀ। ਪਰ ਜਿਹੜੇ ਉੱਥੇ ਦੇ ਰਾਹਗੀਰ ਆ, ਹੋਰ ਲੋਕ ਸੀ, ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਬੱਸ ਆ, ਇਹਦੇ ਵਿੱਚ ਜਿਹੜੀਆਂ ਸਵਾਰੀਆਂ ਸੀ ਪੂਰੀਆਂ ਜ਼ਖਮੀ ਹੋ ਗਈਆਂ ਸੀ ਤੇ ਲੋਕਾਂ ਦੀ ਮਦਦ ਦੁਆਰਾ ਸਾਰਿਆਂ ਨੂੰ ਤੁਰੰਤ ਹੀ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੀ ਰੋਡਵੇਜ ਬੱਸ ਆ, ਉਹਦਾ ਪੂਰ ਜਿਹੜਾ ਮੂਹਰਲਾ ਹਿੱਸਾ ਪੂਰਾ ਰੂਪ ਦੇ ਨਾਲ ਨੁਕਸਾਨਿਆ ਗਿਆ ਹੈ, ਕਿੰਨਾ ਉਹਦਾ ਭੰਨ ਤੋੜ ਹੋ ਗਈ ਆ। ਤੇ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਜਲੰਧਰ ਤੋਂ ਆ ਰਹੀ ਆ। ਜਲੰਧਰ ਦੇ ਵਿੱਚ ਜੰਮੂ ਹਾਈਵੇ ਜਿਹੜਾ ਰੋਡ ਆ, ਉੱਥੇ ਜ਼ਬਰਦਸਤ ਜਿਹੜਾ ਭਿਆਨਕ ਹਾਦਸਾ ਵਾਪਰਿਆ ਹੈ। ਜਿਹੜੀ ਰੋਡਵੇਜ ਬੱਸ ਆ, ਉਹ ਟਿੱਪਰ ਦੇ ਨਾਲ ਜਾ ਟਕਰਾਈ ਤੇ ਜਿਸ ਵਿੱਚ ਜਿਹੜੀ ਰੋਡਵੇਜ ਬੱਸ ਵਿੱਚ ਜਿਹੜੀਆਂ ਸਵਾਰੀਆਂ ਹੁੰਦੀਆਂ ਨੇ ਉਹ ਜ਼ਖਮੀ ਹੋ ਜਾਂਦੀਆਂ ਨੇ। ਤਾਂ ਜਦੋਂ ਉੱਥੇ ਜੇ ਸੜਕ ਹਾਦਸਾ ਵਾਪਰਦਾ ਹੈ ਤਾਂ ਉੱਥੋਂ ਦੇ ਜਿਹੜੇ ਰਾਹਗੀਰ ਆ, ਲੋਕ ਆ, ਉਹ ਜਿਹੜੇ ਚੀਕ ਚਿਹਾੜਾ ਪਾਉਣ ਲੱਗ ਗਏ ਆ, ਉਹਨਾਂ ਸਾਰੇ ਹਫੜਾ ਦਫੜੀ ਪੈਦਾ ਹੋ ਗਈ ਤੇ ਜਿਹੜੇ ਲੋਕ ਜ਼ਖਮੀ ਹੋ ਗਏ ਸੀ ਤਾਂ ਉਹਨਾਂ ਨੂੰ ਹਸਪੀਟਲ ਦੇ ਵਿੱਚ ਤੁਰੰਤ ਪਹੁੰਚਾਇਆ ਗਿਆ ਹੈ, ਪਰ ਕਿਸੇ ਦਾ ਵੀ ਜਿਹੜਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਪਰ ਸੋਚਣ ਵਾਲੀ ਇਹ ਗੱਲ ਆ ਕਿ ਜਿਹੜੇ ਲੋਕ ਆ ਆਪਣੇ ਜਿਹੜੇ ਹੌਲੀ ਰਫਤਾਰ ਦੇ ਨਾਲ ਜਿਹੜੀਆਂ ਗੱਡੀਆਂ ਬੱਸਾਂ ਨਹੀਂ ਚਲਾਉਂਦੇ ਤੇ ਜਿਹਦੇ ਨਾਲ ਉਹਨਾਂ ਨੂੰ ਤਾਂ ਨੁਕਸਾਨ ਹੁੰਦਾ ਹੀ ਆ, ਜਿਹੜੇ ਬੱਸ ਵਿੱਚ ਬੈਠੇ ਸਵਾਰੀਆਂ ਹੁੰਦੀਆਂ ਨੇ ਤੇ ਗੱਡੀ ਵਿੱਚ ਪਰਿਵਾਰਕ ਮੈਂਬਰ ਹੁੰਦੇ ਆ, ਉਹ ਵੀ ਜਿਹੜੀ ਆ ਇਸ ਦੁਰਘਟਨਾ ਦੇ ਵਿੱਚ ਦੇ ਵਿੱਚ ਲਪੇਟ ਆ ਜਾਂਦੀ ਆ। ਪਰ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਕਿ ਸਾਨੂੰ ਕਾਹਲ ਕਦੇ ਵੀ ਨਹੀਂ ਕਰਨੀ ਚਾਹੀਦੀ। ਕਾਹਲ ਦੇ ਨਾਲ ਆਪਦਾ ਤਾਂ ਨੁਕਸਾਨ ਕਰਦੇ ਹੀ ਕਰਦੇ ਆ, ਪਰ ਦੂਜਿਆਂ ਦਾ ਵੀ ਨੁਕਸਾਨ, ਭਾਰੀ ਨੁਕਸਾਨ ਹੋ ਜਾਂਦਾ। ਤੇ ਤੁਸੀਂ ਹੁਣ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੀ ਰੋਡਵੇਜ ਬੱਸ ਆ, ਜਲੰਧਰ ਜਿਹੜਾ ਜੰਮੂ ਰੋਡਵੇ ਹਾਈਵੇ ਵੇ ਤੇ ਜਿਹੜੇ ਦਰਦਨਾਕ ਭਾਣਾ ਵਾਪਰਿਆ ਹੈ, ਹਾਦਸਾ ਵਾਪਰਿਆ ਹੈ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਉਹ ਬੱਸ ਆ ਪੂਰੀ ਤਰੀਕੇ ਨਾਲ ਨੁਕਸਾਨੀ ਗਈ ਆ, ਕਿੱਦਾਂ ਉਹਦੀ ਭੰਨ ਤੋੜ ਹੋ ਗਈ ਆ। ਜਦੋਂ ਰੋਡਵੇਜ ਬੱਸ ਉਹ ਟਿੱਪਰ ਦੇ ਨਾਲ ਜਾ ਟਕਰਾਈ ਤਾਂ ਆਹ ਬੱਸ ਜਿਹੜੀ ਆ ਕਿੰਨੀ ਨੁਕਸਾਨੀ ਗਈ ਆ, ਉਹਦੇ ਸੀਸੇ ਟੁੱਟ ਗਏ ਆ, ਪੂਰੇ ਮੂਹਰੋਂ ਜਿਹੜਾ ਉਹਦਾ ਸਾਰਾ ਸਿਸਟਮ ਜਿਹੜਾ ਉਹ ਪੂਰਾ ਨੁਕਸਾਨਿਆ ਗਿਆ ਏ। ਪਰ ਉਹਦੇ ਦੁਬਾਰਾ ਤੋਂ ਤੁਹਾਨੂੰ ਫੇਰ ਦੱਸ ਦਈਏ ਕਿ ਜਿਹੜਾ ਜਲੰਧਰ ਜੰਮੂ ਹਾਈਵੇ ਆ, ਉੱਥੇ ਰੋਡਵੇਜ ਬੱਸ ਜਿਹੜੀ ਆ ਉਹ ਟਿੱਪਰ ਦੇ ਨਾਲ ਜਾ ਟਕਰਾਈ ਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਉਹ ਬੱਸ ਆ ਕਿੰਨੀ ਪੂਰੇ ਤਰੀਕੇ ਨਾਲ ਨੁਕਸਾਨੀ ਗਈ ਆ, ਉਸ ਬੱਸ ਦੀ ਭੰਨ ਤੋੜ ਹੋ ਗਈ ਆ ਤੇ ਇਸ ਬੱਸ ਵਿੱਚ ਜਿਹੜੀਆਂ ਸਵਾਰੀਆਂ ਸੀ ਉਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਏ। ਰਾਹਗੀਰਾਂ ਦੁਆਰਾ ਤੇ ਉੱਥੋਂ ਦੇ ਜਿਹੜੇ ਲੋਕ ਸੀ ਆ ਜਾ ਰਹੇ ਸਨ, ਉਹਨਾਂ ਦੀ ਮਦਦ ਦੁਆਰਾ ਜਿਹੜੀਆਂ ਉਹ ਸਵਾਰੀਆਂ ਸੀ ਜ਼ਖਮੀ ਹੋ ਗਈਆਂ ਸੀ ਤਾਂ ਤੁਰੰਤ ਹੀ ਉਹਨਾਂ ਨੂੰ ਹਸਪੀਟਲ ਵਿੱਚ ਪਹੁੰਚਾਇਆ ਗਿਆ ਏ। ਅਤੇ ਦੂਜੀ ਖਬਰ ਜਿਹੜੀ ਭੁੰਗਾ ਤੋਂ ਆ ਰਹੀ ਹੈ, ਪੰਜਾਬ ਦੇ ਇੱਕ ਪਿੰਡ ਭੁੰਗਾ ਦਾ ਰਹਿਣ ਵਾਲਾ ਨੌਜਵਾਨ ਉਹ ਛੇ ਸਾਲ ਪਹਿਲਾਂ ਕੈਨੇਡਾ ਗਿਆ ਸੀ ਸਟੱਡੀ ਬੇਸ ਤੇ, ਤੇ ਅੱਜ ਉਸ ਨੂੰ ਜਿਹੜੀ ਆਰਮੀ ਦੀ ਜੋਬ ਜਿਹੜੀ ਮਿਲ ਗਈ ਆ ਤੇ ਉਸ ਦੇ ਨਾਲ ਉਸ ਦੇ ਪਿੰਡ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਜਿਹੜਾ ਦੇਖਿਆ ਜਾ ਰਿਹਾ ਹੈ ਤੇ ਉਹਦੇ ਜਿਹੜੇ ਮਾਪੇ ਆ ਉਹ ਵੀ ਬਹੁਤ ਖੁਸ਼ ਆ। ਤੇ ਦੂਜੇ ਪਾਸੇ ਜਦੋਂ ਉਸ ਨੌਜਵਾਨ ਦੇ ਬਿਆਨ ਲਏ ਆ ਤਾਂ ਉਸ ਨੇ ਸਾਰੀ ਜਾਣਕਾਰੀ ਦਿੱਤੀ ਆ ਕਿ ਮੈਨੂੰ ਛੇ ਸਾਲ ਪਹਿਲਾਂ ਮੈਂ ਕੈਨੇਡਾ ਸਟੱਡੀ ਬੇਸ ਤੇ ਗਿਆ ਸੀ, ਪਰ ਜਦੋਂ ਮੈਂ ਉੱਥੇ ਗਿਆ ਸੀ ਮੈਂ ਪਹਿਲਾਂ ਬਹੁਤ ਜ਼ਿਆਦਾ ਪ੍ਰੋਬਲਮਾਂ ਦਾ ਪ੍ਰੋਬਲਮ ਨੂੰ ਫੇਸ ਕੀਤਾ ਤੇ ਨਾਲ ਦੀ ਨਾਲ ਜਿਹੜਾ ਮੈਂ ਉੱਥੇ ਆਪਦਾ ਕੰਮ ਜਿਹੜਾ ਜਾਰੀ ਰੱਖਿਆ ਤੇ ਬਾਅਦ ਵਿੱਚ ਜਦੋਂ ਮੈਂ ਆਪਣੀ ਜਿਹੜੀ ਜੋਬ ਅਪਲਾਈ ਕੀਤੀ ਆ ਤਾਂ ਮੈਨੂੰ ਆਰਮੀ ਦੇ ਵਿੱਚ ਜੋਬ ਮਿਲ ਗਈ ਆ। ਉਹਨੇ ਕਿਹਾ ਕਿ ਮੇਰਾ ਜਿਹੜਾ ਸੁਪਨਾ ਸੀ ਪੁਲਿਸ ਜਾਂ ਆਰਮੀ ਦੇ ਵਿੱਚ ਜੋਬ ਕਰਨ ਦਾ, ਮੇਰਾ ਜਿਹੜਾ ਸੁਪਨਾ ਸੀ ਉਹ ਅੱਜ ਪੂਰਾ ਹੋ ਗਿਆ। ਉਸ ਨੇ ਦੱਸਿਆ ਹੈ ਕਿ ਮੈਂ ਜਿਹੜਾ ਛੇ ਸਾਲ ਪਹਿਲਾਂ ਉੱਥੇ ਕੈਨੇਡਾ ਗਿਆ ਸੀ ਸਟੱਡੀ ਬੇਸ 'ਤੇ, ਸਟੱਡੀ ਕਰਨ ਤੋਂ ਬਾਅਦ ਸਟੱਡੀ ਦੇ ਨਾਲ ਨਾਲ ਮੈਂ ਕੰਮ ਕਰਦਾ ਸੀ, ਫਿਰ ਮੈਨੂੰ ਉੱਥੋਂ ਦਾ ਰੈਜ਼ੀਡੈਂਸ ਜਿਹੜਾ ਉਹ ਮਿਲਿਆ ਹੈ, ਤਾਂ ਫਿਰ ਮੈਂ ਜਿਹੜੀ ਆ ਇਹ ਜੋਬ ਅਪਲਾਈ ਕੀਤੀ ਸੀ ਆਰਮੀ ਦੇ ਲਈ ਅਤੇ ਮੈਂ ਹੁਣ ਆਰਮੀ ਦੇ ਜੋਬ ਦੇ ਲਈ ਸਿਲੈਕਟ ਹੋ ਗਿਆ ਹਾਂ। ਅਤੇ ਇਸ ਦੇ ਨਾਲ ਹੀ ਹੁਣ ਇਕੱਲੇ ਮੇਰੇ ਘਰਦਿਆਂ ਦਾ ਨਾਮ ਨਹੀਂ ਰੋਸ਼ਨ ਹੋਇਆ, ਮੇਰੇ ਪਿੰਡ ਦਾ ਅਤੇ ਮੇਰੇ ਜਿਹੜੇ ਪੰਜਾਬ ਦਾ ਜਿਹੜਾ ਨਾਮ ਰੋਸ਼ਨ ਹੋਇਆ ਏ। ਤਾਂ ਉਸਨੇ ਕਿਹਾ ਕਿ ਬਹੁਤ ਜ਼ਿਆਦਾ ਜਿਹੜੇ ਲੋਕ ਆ, ਜਿਹੜੇ ਨੌਜਵਾਨ ਆ, ਅੱਜ ਕੱਲ੍ਹ ਬਾਹਰ ਜਾ ਰਹੇ ਆ ਤਾਂ ਉਹ ਬਹੁਤ ਜ਼ਿਆਦਾ ਜਿਹੜੀਆਂ ਪ੍ਰੋਬਲਮਾਂ ਫੇਸ ਕਰਦੇ ਆ, ਪਰ ਉਸ ਨੌਜਵਾਨ ਨੇ ਇਹ ਸਲਾਹ ਦਿੱਤੀ ਆ ਕਿ ਜਦੋਂ ਅਸੀਂ ਉੱਥੇ ਜਾਂਦੇ ਹਾਂ ਬਹੁਤ ਜ਼ਿਆਦਾ ਜਿਹੜੇ ਪ੍ਰੋਬਲਮ ਦਾ ਸਾਹਮਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਉਸ ਤਰੀਕੇ ਦੇ ਨਾਲ ਹੀ ਸਾਨੂੰ ਉੱਥੇ ਮੈਨੇਜਮੈਂਟ ਜਿਹੜੀ ਲਾਈਫ ਕਰਨੀ ਪੈਂਦੀ ਆ ਅਤੇ ਨਾਲ ਦੀ ਨਾਲ ਸਾਨੂੰ ਜਿਹੜਾ ਆਪਣੀ ਪੜ੍ਹਾਈ ਦੇ ਨਾਲ ਜਿਹੜਾ ਹਾਰਡ ਵਰਕ ਜਿਹੜਾ ਜਾਰੀ ਰੱਖਣਾ ਪੈਂਦਾ ਅਤੇ ਜਿਸ ਦੇ ਚੱਲਦਿਆਂ ਹੀ ਅਸੀਂ ਆਪਣੀ ਲਾਈਫ ਦੇ ਵਿੱਚ ਸਕਸੈਸ ਹੁੰਦੇ ਹਾਂ। ਦੁਬਾਰਾ ਤੁਹਾਨੂੰ ਫੇਰ ਦੱਸ ਦਈਏ, ਇਹ ਜਿਹੜੀ ਖਬਰ ਆ ਭੂੰਗਾ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਨੌਜਵਾਨ ਜਿਹੜਾ ਭੂੰਗਾ ਪਿੰਡ ਦਾ ਰਹਿਣ ਵਾਲਾ ਹੈ, ਉਸ ਨੇ ਛੇ ਸਾਲ ਪਹਿਲਾਂ ਹੀ ਉਹ ਜਿਹੜਾ ਕੈਨੇਡਾ ਗਿਆ ਸੀ ਸਟੱਡੀ ਬੇਸ ਦੇ ਲਈ। ਉਹ ਇੱਕ ਪੁਲਿਸ ਜਾਂ ਆਰਮੀ ਦੇ ਵਿੱਚ ਜੋਬ ਕਰਨਾ ਚਾਹੁੰਦਾ ਸੀ। ਉਸਨੇ ਇਹ ਜਿਹੜਾ ਟੀਚਾ ਰੱਖਿਆ ਸੀ, ਹੁਣ ਜਿਹੜਾ ਉਹਨੇ ਉਹ ਜਿਹੜੀ ਜੋਬ ਆ ਆਰਮੀ ਦੀ ਉਹ ਉਹਨੇ ਪ੍ਰਾਪਤ ਕਰ ਲਈ ਗਈ ਆ। ਕੈਨੇਡਾ ਤੋਂ ਹੀ ਉਹ ਜਿਹੜਾ ਆਰਮੀ ਜੋਬ ਦੇ ਲਈ ਸਿਲੈਕਟ ਹੋ ਗਿਆ ਹੈ। ਜਦੋਂ ਇਹਦੇ ਖਬਰ ਬਾਰੇ ਉਸ ਮੁੰਡੇ ਦੇ ਘਰਦਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਦੇ ਇਹ ਬਿਆਨ ਆਇਆ ਕਿ ਸਾਨੂੰ ਬਹੁਤ ਖੁਸ਼ੀ ਹੋਈ ਆ, ਇਕੱਲੀ ਸਾਨੂੰ ਨਹੀਂ ਖੁਸ਼ੀ, ਸਾਡੇ ਪੂਰੇ ਪਿੰਡ ਨੂੰ ਜਿਹੜੀ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਅਤੇ ਢੋਲ ਦੇ ਨਾਲ ਉਹ ਉਸ ਨੌਜਵਾਨ ਦਾ ਨਿੱਘਾ ਸਵਾਗਤ ਕੀਤਾ ਗਿਆ ਹੈ। ਅਤੇ ਉਸ ਮੁੰਡੇ ਦੀ ਮਾਂ ਨੇ ਇਹ ਕਿਹਾ ਕਿ ਸਾਨੂੰ ਤਾਂ ਇਸਨੇ ਕੁਝ ਵੀ ਨਹੀਂ ਦੱਸਿਆ ਸੀ ਵੀ ਮੈਂ ਕਿਹੜੀ ਪੜ੍ਹਾਈ ਕਰ ਰਿਹਾ, ਕਿਉਂ ਕਰ ਲਿਆ, ਤਾਂ ਸਾਨੂੰ ਤਾਂ ਇਸਨੇ ਇੱਕ ਸਾਨੂੰ ਸਰਪ੍ਰਾਈਜ਼ ਜਿਹੜਾ ਦਿੱਤਾ ਹੈ ਅਤੇ ਸਾਨੂੰ ਬਹੁਤ ਖੁਸ਼ੀ ਹੋਈ ਆ ਕਿ ਇਹ ਜਿਹੜਾ ਸਾਡਾ ਬ ਬ ਬੇਟਾ ਏ ਬਹੁਤ ਹੀ ਸਮਝਦਾਰ ਆ ਅਤੇ ਉਸ ਨੇ ਆਪਣੀ ਜਿਹੜੀ ਮਿਹਨਤ ਦੇ ਨਾਲ ਆਪਣੀ ਜਿਹੜੇ ਪੈਰਾਂ 'ਤੇ ਖੜ੍ਹਾ ਹੋਇਆ ਅਤੇ ਦੂਜਿਆਂ ਨੌਜਵਾਨਾਂ ਦੇ ਲਈ ਇੱਕ ਜਿਹੜੀ ਮਿਸਾਲ ਬਣੀ ਆ। ਦੁਬਾਰਾ ਤੁਹਾਨੂੰ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਡੂੰਗਾ ਤੋਂ ਆ ਰਹੀ ਆ ਕਿ ਪੰਜਾਬ ਦਾ ਇੱਕ ਪਿੰਡ ਜਿਹੜਾ ਡੂੰਗਾ ਗਾ, ਉੱਥੋਂ ਦਾ ਇੱਕ ਜਿਹੜਾ ਨੌਜਵਾਨ ਸੀ ਉਹ ਛੇ ਸਾਲ ਪਹਿਲਾਂ ਹੀ ਕੈਨੇਡਾ ਗਿਆ ਸੀ ਸਟੱਡੀ ਬੇਸ 'ਤੇ ਅਤੇ ਉਸਨੇ ਇਹ ਟੀਚਾ ਰੱਖਿਆ ਸੀ ਕਿ ਮੈਂ ਆਰਮੀ ਜਾਂ ਪੁਲਿਸ ਦੇ ਵਿੱਚ ਜੋਬ ਕਰੂੰਗਾ, ਆਪਦੀ ਸਟੱਡੀ ਕੰਪਲੀਟ ਕਰਨ ਦੇ ਨਾਲ ਨਾਲ ਜਿਹੜੀ ਉਹ ਸਟੱਡੀ ਕਰ ਰਿਹਾ ਸੀ, ਨਾਲ ਹੀ ਉਹ ਜਿਹੜਾ ਵ- ਕੰਮ ਕਰ ਰਿਹਾ ਸੀ। ਤਾਂ ਉਸਨੇ ਕਿਹਾ ਵੀ ਮੈਂ ਵੀ ਬਹੁਤ ਜ਼ਿਆਦਾ ਜਿਹੜੀਆਂ ਪ੍ਰੋਬਲਮਾਂ ਉੱਥੇ ਜਾ ਕੇ ਦੇਖੀਆਂ, ਪਰ ਮੈਂ ਆਪਦੀ ਜਿਹੜੀ ਹਿੰਮਤ ਨਹੀਂ ਹਾਰੀ, ਆਪਦਾ ਜਿਹੜਾ ਹਾਰਡ ਵਰਕ ਆ, ਮਿਹਨਤ ਆ, ਉਹ ਜਿਹੜੀ ਜਾਰੀ ਰੱਖੀ, ਜਿਹਦਾ ਕਰਕੇ ਮਿਹਨਤ ਦਾ ਮਿਹਨਤ ਦਾ ਫਲ ਇੱਕ ਨਾ ਇੱਕ ਜ਼ਰੂਰ ਮਿਲਦਾ ਏ। ਤਾਂ ਉਸਨੇ ਕਿਹਾ ਕਿ ਅੱਜ ਮੈਂ ਜਿਹੜੀ ਇਹ ਜੋਬ ਪ੍ਰਾਪਤ ਕੀਤੀ ਹੈ, ਮੈਨੂੰ ਬਹੁਤ ਖੁਸ਼ੀ ਹੋਈ ਆ, ਇਹਦੇ ਨਾਲ ਜਿਹੜੇ ਮੇਰੇ ਘਰ ਦੇ ਬਹੁਤ ਖੁਸ਼ ਹੋਏ ਆ। ਇਕੱਲੀ ਜਿਹੜੀ ਇਹ ਖੁਸ਼ੀ ਮੇਰੇ ਪਰਿਵਾਰ ਦੇ ਨਹੀਂ, ਮੇਰੇ ਪੰਜਾਬ ਦੇ ਲਈ, ਮੇਰੇ ਪਿੰਡ ਦੇ ਲੋਕਾਂ ਲਈ ਬਹੁਤ ਵੱਡੀ ਖੁਸ਼ੀ ਆ। ਤਾਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੱਦਾਂ ਜਿਹੜੇ ਪਰਿਵਾਰ ਮੈਂਬਰ ਆ ਤੇ ਪਿੰਡ ਦੇ ਲੋਕ ਆ, ਉਸ ਦਾ ਨਿੱਘਾ ਸਵਾਗਤ ਕਰ ਰਹੇ ਆ ਢੋਲ ਦੇ ਨਾਲ। ਤੇ ਉਹ ਉਹਨਾਂ ਨੇ ਉਹ ਇੱਕ ਨੌਜਵਾਨ ਨੇ ਜਿਹੜੀ ਇੱਕ ਮਿਸਾਲ ਖੜ੍ਹੀ ਕੀਤੀ ਹੈ ਕਿ ਜਦੋਂ ਉੱਥੇ ਬਾਹਰ ਨੌਜਵਾਨ ਜਾਂਦੇ ਆ ਤੇ ਉੱਥੇ ਜਿਹੜੀਆਂ ਪ੍ਰੋਬਲਮਾਂ ਦੇ ਨਾਲ ਨਾਲ ਉਹਨਾਂ ਨੂੰ ਪ੍ਰੋਬਲਮ ਤਾਂ ਫੇਸ ਕਰਨੀਆਂ ਹੀ ਪੈਂਦੀਆਂ, ਪਰ ਉਹਨਾਂ ਨੂੰ ਜਿਹੜੀ ਹਿੰਮਤ ਜਿਹੜੀ ਨਹੀਂ ਹਾਰਨੀ ਚਾਹੀਦੀ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।